ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਮਾਂ ਦੀ ਕਮੀ। ਸਵੇਰ ਦਾ ਸਮਾਂ ਸੀ, ਰਸੋਈ ਵਿੱਚ ਚਾਹ ਉਬਾਲੇ ਮਾਰ ਰਹੀ ਸੀ। ਮੈਂ ਟੀਵੀ ਉੱਪਰ ਚੱਲ ਰਿਹਾ ਕੀਰਤਨ ਸੁਣ ਰਿਹਾ ਸੀ ਕਿ ਮਿਸਿਜ਼ ਨੇ ਹਲਕੀ ਜਿਹੀ ਮੁਸਕਾਨ ਨਾਲ ਕਿਹਾ, "ਭੁਲੱਕੜ ਦਾਸ ਜੀ, ਤੁਹਾਨੂੰ ਯਾਦ ਆ ਕਿ ਅੱਜ ਤੁਹਾਡੇ ਦੋਸਤ ਗੁਰਮੀਤ ਦੀ ਕੰਸਟਰਕਸ਼ਨ ਕੰਪਨੀ ਦਾ ਸਾਲਾਨਾ ਸਮਾਗਮ ਹੈ? ਉਹਨਾਂ ਦਾ ਸੱਦਾ ਪੱਤਰ ਕਈ ਦਿਨਾਂ ਤੋਂ ਆਇਆ ਪਿਆ। ਸ਼ਾਮ ਨੂੰ ਉਹਨਾਂ ਦੇ ਘਰ ਜਾਣਾ ਹੈ।" ਮੈਂ ਮੱਥੇ 'ਤੇ ਹੱਥ ਮਾਰ ਕੇ ਕਿਹਾ, "ਚੰਗਾ ਹੋਇਆ ਤੁਸੀਂ ਯਾਦ ਕਰਵਾ ਦਿੱਤਾ। ਮੈਂ ਤਾਂ ਸੱਚੀਂ ਭੁੱਲਿਆ ਬੈਠਾ ਸੀ। ਤੁਸੀਂ ਤਿਆਰ ਰਹੋ, ਆਪਾਂ ਜ਼ਰੂਰ ਚੱਲਾਂਗੇ। ਗੁਰਮੀਤ ਮੇਰਾ ਬਹੁਤ ਪੁਰਾਣਾ ਮਿੱਤਰ ਹੈ, ਜਿਸ ਨੇ ਕੈਨੇਡਾ ਵਿੱਚ ਬਹੁਤ ਸਖਤ ਮਿਹਨਤ ਕਰਕੇ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ। ਅੱਜ ਉਹ ਇੱਕ ਬਹੁਤ ਵੱਡੀ ਕੰਪਨੀ ਦਾ ਮਾਲਕ ਹੈ।" ਜਦੋਂ ਅਸੀਂ ਉਸ ਦੇ ਘਰ ਪਹੁੰਚੇ ਤਾਂ ਉਸ ਦਾ ਆਲੀਸ਼ਾਨ ਘਰ ਰੌਸ਼ਨੀਆਂ ਨਾਲ ਜਗਮਗ ਕਰ ਰਿਹਾ ਸੀ। ਵਿਹੜੇ ਵਿੱਚ ਰੰਗ-ਬਰੰਗੀਆਂ ਲਾਈਟਾਂ, ਸੰਗੀਤ ਦੀ ਮਿੱਠੀ ਧੁਨ, ਹਰ ਪਾਸੇ ਖੁਸ਼ੀ ਦਾ ਮਾਹੌਲ ਸੀ। ਘਰ ਦਾ ਵਿਹੜਾ ਮਹਿਮਾਨਾਂ ਨਾਲ ਭਰਿਆ ਹੋਇਆ ਸੀ। ਕੋਈ ਗੁਰਮੀਤ ਦੀ ਸਫਲਤਾ ਦੀਆਂ ਗੱਲਾਂ ਕਰ ਰਿਹਾ ਸੀ, ਕੋਈ ਉਸ ਦੀ ਇਮਾਨਦਾਰੀ ਦੀ ਤਾਰੀਫ਼, ਕੋਈ ਕਹਿ ਰਿਹਾ ਸੀ ਕਿ ਇਹ ਬੰਦਾ ਬਹੁਤ ਥੱਲਿਓਂ ਉੱਠ ਕੇ ਬਹੁਤ ਉਚਾਈ ਤੱਕ ਪਹੁੰਚਿਆ ਏ। ਪਰ ਇਸ ਸਾਰੀ ਰੌਣਕ ਵਿੱਚ ਗੁਰਮੀਤ ਦਾ ਉਦਾਸ ਚਿਹਰਾ ਮੇਰੇ ਮਨ ਨੂੰ ਖਟਕ ਰਿਹਾ ਸੀ। ਉਹ ਸਾਰਿਆਂ ਨੂੰ ਮਿਲ ਤਾਂ ਰਿਹਾ ਸੀ, ਮੁਸਕਰਾ ਵੀ ਰਿਹਾ ਸੀ, ਪਰ ਉਸ ਦੀ ਮੁਸਕਾਨ ਉਸ ਦੇ ਚਿਹਰੇ ਦਾ ਸਾਥ ਨਹੀਂ ਦੇ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਉਦਾਸੀ ਛੁਪੀ ਹੋਈ ਸੀ, ਜਿਵੇਂ ਉਸ ਦੇ ਅੰਦਰੋਂ ਕੁਝ ਟੁੱਟ ਰਿਹਾ ਹੋਵੇ। ਮੇਰੇ ਤੋਂ ਰਿਹਾ ਨਾ ਗਿਆ। ਮੈਂ ਗੁਰਮੀਤ ਦੇ ਕੋਲ ਗਿਆ ਤੇ ਪੁੱਛਿਆ, "ਗੁਰਮੀਤ ਵੀਰ, ਸਭ ਕੁਝ ਵਧੀਆ ਚੱਲ ਰਿਹਾ, ਪਰ ਤੇਰੇ ਚਿਹਰੇ 'ਤੇ ਖੁਸ਼ੀ ਨਹੀਂ ਦਿਸਦੀ। ਕੋਈ ਗੱਲ ਹੈ?" ਗੁਰਮੀਤ ਨੇ ਮੇਰੇ ਵੱਲ ਦੇਖਿਆ, ਕੁਝ ਪਲ ਚੁੱਪ ਰਿਹਾ। ਫਿਰ ਡੂੰਘਾ ਸਾਹ ਲੈ ਕੇ ਕਹਿਣ ਲੱਗਾ, "ਅਵਤਾਰ ਵੀਰ, ਅੱਜ ਮੈਨੂੰ ਮੇਰੀ ਮਾਂ ਦੀ ਬਹੁਤ ਯਾਦ ਆ ਰਹੀ ਹੈ।" ਉਸ ਦੀ ਆਵਾਜ਼ ਭਾਰੀ ਹੋ ਗਈ। ਉਹ ਕਹਿਣ ਲੱਗਾ ਕਿ ਜਦੋਂ ਮੈਂ ਕੈਨੇਡਾ ਆਇਆ ਸੀ, ਉਹ ਦਿਨ ਬਹੁਤ ਔਖੇ ਸਨ। ਮੈਂ ਦਿਨ ਰਾਤ ਮਿਹਨਤ ਕਰਦਾ ਸੀ ਕਿ ਸੌਖੇ ਦਿਨ ਲੈ ਕੇ ਆਉਣੇ ਹਨ। ਮੇਰੀ ਮਾਂ, ਉਹ ਵੀ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀ ਸੀ। ਗੁਰਮੀਤ ਦੀਆਂ ਅੱਖਾਂ ਭਰ ਆਈਆਂ। ਉਹ ਕਹਿਣ ਲੱਗਾ ਕਿ ਮੇਰੀ ਮਾਂ ਨੇ ਮੇਰੇ ਸੁਪਨੇ ਆਪਣੇ ਸੁਪਨੇ ਬਣਾ ਲਏ ਸਨ। ਮੇਰੀ ਕਾਮਯਾਬੀ ਲਈ ਉਹ ਆਪਣੀ ਸਿਹਤ ਤੱਕ ਭੁੱਲ ਗਈ। ਫਿਰ ਇੱਕ ਦਿਨ ਉਸ ਨੂੰ ਨਾਮੁਰਾਦ ਕੈਂਸਰ ਦੀ ਬਿਮਾਰੀ ਚਿੰਬੜ ਗਈ। ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ, ਮੈਂ ਕੁਝ ਵੀ ਨਾ ਕਰ ਸਕਿਆ। ਮਾਂ ਮੈਨੂੰ ਸਦਾ ਲਈ ਇਕੱਲਾ ਛੱਡ ਕੇ ਚਲੀ ਗਈ। ਇਹ ਕਹਿੰਦੇ ਹੋਏ ਗੁਰਮੀਤ ਮੇਰੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਪਿਆ। ਉਸ ਦਾ ਸਰੀਰ ਕੰਬ ਰਿਹਾ ਸੀ। ਅਵਤਾਰ ਵੀਰ, ਅੱਜ ਮੇਰੇ ਕੋਲ ਕੋਠੀਆਂ ਹਨ, ਗੱਡੀਆਂ ਹਨ, ਨਾਮ ਹੈ, ਇੱਜ਼ਤ ਹੈ, ਪਰ ਇਹ ਸਭ ਕੁਝ ਮੈਨੂੰ ਸੁੰਨਾ ਲੱਗਦਾ ਹੈ। ਮੇਰੀ ਮਾਂ ਮੇਰਾ ਭਵਿੱਖ ਸਵਾਰਨ ਲਈ ਜਿਉਂਦੀ ਰਹੀ। ਆਹ ਦੇਖ, ਅੱਜ ਮੇਰਾ ਭਵਿੱਖ ਤਾਂ ਬਣ ਗਿਆ, ਪਰ ਦੇਖਣ ਲਈ ਮਾਂ ਨਹੀਂ ਰਹੀ। ਉਹ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਉਸ ਦੇ ਹੰਝੂ ਦੇਖੇ ਨਹੀਂ ਜਾ ਰਹੇ ਸਨ। ਉਸ ਦੀ ਇਹ ਹਾਲਤ ਦੇਖ ਕੇ ਮੇਰੀਆਂ ਅੱਖਾਂ ਵੀ ਗਿੱਲੀਆਂ ਹੋ ਗਈਆਂ। ਉਸ ਪਲ ਮੈਨੂੰ ਸਮਝ ਆਈ ਕਿ ਸਫਲਤਾ ਦੀ ਚਮਕ ਕਈ ਵਾਰ ਅੰਦਰਲੇ ਹਨੇਰੇ ਨੂੰ ਨਹੀਂ ਮਿਟਾ ਸਕਦੀ। ਮੈਂ ਉਸ ਨੂੰ ਹੌਸਲਾ ਦਿੱਤਾ ਤੇ ਕੁਝ ਦੇਰ ਬਾਅਦ ਘਰ ਵਾਪਸ ਆ ਗਿਆ, ਪਰ ਮੇਰਾ ਮਨ ਉੱਥੇ ਹੀ ਰਹਿ ਗਿਆ। ਸਾਰੇ ਰਾਹ ਮੈਂ ਰੱਬ ਨੂੰ ਕੋਸਦਾ ਆਇਆ ਕਿ ਰੱਬਾ, ਤੂੰ ਉਹਨਾਂ ਨੂੰ ਇੰਨੀ ਜਲਦੀ ਕਿਉਂ ਲੈ ਜਾਂਦਾ ਜਿਨ੍ਹਾਂ ਦੀ ਹਾਲੇ ਇੱਥੇ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ। ਉਸ ਰਾਤ ਘਰ ਪਹੁੰਚ ਕੇ ਵੀ ਮੇਰਾ ਮਨ ਸ਼ਾਂਤ ਨਹੀਂ ਹੋਇਆ। ਮੈਂ ਬਿਸਤਰ 'ਤੇ ਲੇਟਿਆ ਤਾਂ ਅੱਖਾਂ ਬੰਦ ਕਰਨ ਨਾਲ ਵੀ ਨੀਂਦ ਨਹੀਂ ਆਈ, ਸਗੋਂ ਮਾਂ ਦੀ ਮੂਰਤ ਸਾਹਮਣੇ ਆ ਖੜ੍ਹੀ ਹੋਈ। ਉਹ ਮਾਂ ਜੋ ਬਿਨਾਂ ਕੁਝ ਕਹੇ ਆਪਣੇ ਬੱਚਿਆਂ ਦੇ ਦੁੱਖ ਆਪਣੇ ਅੰਦਰ ਸਮਾ ਲੈਂਦੀ ਹੈ। ਅਚਾਨਕ ਮੈਨੂੰ ਮਹਿਸੂਸ ਹੋਇਆ ਕਿ ਨਾਲ ਵਾਲੇ ਕਮਰੇ ਤੋਂ ਹੌਲੀ ਜਿਹੀ ਆਵਾਜ਼ ਆ ਰਹੀ ਹੈ। ਮੈਂ ਉੱਠ ਕੇ ਵੇਖਿਆ ਤਾਂ ਮਾਂ ਸਾਹਮਣੇ ਦੀਵਾਨ 'ਤੇ ਬੈਠੀ ਸਿਮਰਨ ਕਰ ਰਹੀ ਸੀ। ਮੈਂ ਚੁੱਪਚਾਪ ਮਾਂ ਦੇ ਕੋਲ ਜਾ ਬੈਠਿਆ ਤਾਂ ਮਾਂ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਪੁੱਛਿਆ, ਕੀ ਗੱਲ ਹੋ ਗਈ ਪੁੱਤ, ਅੱਖਾਂ ਕਿਉਂ ਭਰੀਆਂ ਨੇ? ਮੈਂ ਕੋਈ ਜਵਾਬ ਨਾ ਦੇ ਸਕਿਆ, ਸਿਰਫ ਉਸ ਦੇ ਗੋਡਿਆਂ 'ਚ ਸਿਰ ਰੱਖ ਦਿੱਤਾ। ਉਸ ਪਲ ਮੈਨੂੰ ਸਮਝ ਆਈ ਕਿ ਰੱਬ ਜੇ ਧਰਤੀ 'ਤੇ ਕਿਤੇ ਦਿਖਾਈ ਦਿੰਦਾ ਹੈ ਤਾਂ ਉਹ ਮਾਂ ਦੇ ਰੂਪ 'ਚ ਹੀ ਦਿਸਦਾ ਏ। ਮੇਰੀਆਂ ਸੋਚਾਂ ਵਿੱਚ ਗੁਰਮੀਤ ਦਾ ਚਿਹਰਾ ਘੁੰਮ ਰਿਹਾ ਸੀ। ਉਹ ਸਾਰੀਆਂ ਸੁੱਖ ਸਹੂਲਤਾਂ ਹੋਣ ਦੇ ਬਾਵਜੂਦ ਵੀ ਇਕੱਲਾ ਸੀ। ਮੈਂ ਮਨ ਹੀ ਮਨ ਅੰਦਰ ਸੋਚਿਆ ਕਿ ਜਿਨ੍ਹਾਂ ਦੀ ਮਾਂ ਜਿਉਂਦੀ ਹੈ ਉਹ ਅਮੀਰ ਹਨ, ਭਾਵੇਂ ਉਹਨਾਂ ਕੋਲ ਕੁਝ ਵੀ ਨਾ ਹੋਵੇ, ਤੇ ਜਿਨ੍ਹਾਂ ਦੀ ਮਾਂ ਨਹੀਂ ਰਹੀ ਉਹ ਗੁਰਮੀਤ ਵਾਂਗ ਕਰੋੜਾਂ 'ਚ ਵੀ ਗਰੀਬ ਹਨ। ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਰੱਬਾ, ਜਿਨ੍ਹਾਂ ਦੀ ਮਾਂ ਸਿਰ 'ਤੇ ਛਾਂ ਬਣ ਕੇ ਖੜ੍ਹੀ ਹੈ ਉਹਨਾਂ ਨੂੰ ਉਸ ਦੀ ਕਦਰ ਕਰਨ ਦੀ ਅਕਲ ਬਖਸ਼ੀਂ, ਕਿਉਂਕਿ ਜਦੋਂ ਮਾਂ ਕੋਲ ਨਹੀਂ ਰਹਿੰਦੀ ਉਸ ਵੇਲੇ ਮਾਂ ਦੀ ਕਮੀ ਬਹੁਤ ਰੜਕਦੀ ਹੈ ਤੇ ਮਰਦੇ ਦਮ ਤੱਕ ਰੜਕਦੀ ਰਹਿੰਦੀ ਹੈ।
ਇੱਕ ਆਪਣੀ ਮਾਂ ਲਈ ਪਿਆਰਾ ਜਿਹਾ ਲਾਈਕ ਜ਼ਰੂਰ ਦੇਣਾ, ਕਹਾਣੀ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ। ਮਾਪਿਆਂ ਨਾਲ ਹੀ ਸਰਦਾਰੀਆਂ ਹੁੰਦੀਆਂ, ਮਾਤਾ ਪਿਤਾ ਦੀ ਕਦਰ ਕਰਿਆ ਕਰੋ।